ਤੇ ਗੱਲ ਬਹੁਤ ਵੱਡੀ ਹੈ, ਚੰਡੀਗੜ੍ਹ ਨਾਲ ਜੁੜੀ ਹੋਈ ਹੈ, ਚੰਡੀਗੜ੍ਹ ਉੱਤੇ ਪੰਜਾਬ ਦੇ ਹੱਕ ਨਾਲ ਜੁੜੀ ਹੋਈ ਹੈ, ਕਿਉਂਕਿ ਕੇਂਦਰ ਸਰਕਾਰ ਸੰਵਿਧਾਨ ਦੇ ਵਿੱਚ ਇੱਕ ਨਵੀਂ ਸੋਧ ਲੈ ਕੇ ਆਉਣ ਜਾ ਰਹੀ ਹੈ। ਹੁਣ ਸੈਸ਼ਨ ਆ ਰਿਹਾ ਹੈ ਸਰਦ ਰੁੱਤ ਦਾ, ਇਹਦੇ ਵਿੱਚ ਸੰਵਿਧਾਨ ਦੀ ਇੱਕ ਸੌ ਇਕੱਤੀਵੀਂ ਸੋਧ ਆਉਣ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਨੇ ਕੇਂਦਰ ਸਰਕਾਰ ਨੂੰ ਇਸ ਨੂੰ ਲੈ ਕੇ ਵਿਰੋਧ ਜਤਾਇਆ, ਅਪੀਲ ਕੀਤੀ ਹੈ, ਅਜਿਹਾ ਕਰਨਾ ਪੰਜਾਬੀਆਂ ਨਾਲ ਧੋਖਾ ਤੇ ਵਿਤਕਰਾ ਹੋਏਗਾ। ਸੋਧ ਦੇ ਨਾਲ ਕੇਂਦਰ ਸ਼ਾਸਿਤ ਪ੍ਰਦੇਸ਼ ਜਿਹੜੇ ਨੇ ਉਹ ਸਥਾਈ ਰੂਪ ਵਿੱਚ ਸੂਬੇ ਦੇ ਪ੍ਰਬੰਧ ਤੋਂ ਬਾਹਰ ਹੋ ਜਾਣਗੇ ਤੇ ਚੰਡੀਗੜ੍ਹ, ਜਿਹਦੇ ਵਿੱਚ ਸੱਠ ਚਾਲੀ ਦੀ ਰੇਸ਼ੀਓ ਹੁੰਦੀ ਹੈ ਪ੍ਰਬੰਧਕੀ ਪੂਰੇ ਕਾਰਜਾਂ ਦੇ ਵਿੱਚ, ਅਫਸਰਾਂ ਦੇ ਵਿੱਚ, ਤੈਨਾਤੀਆਂ ਦੇ ਵਿੱਚ, ਉਹ ਖਤਮ ਹੋ ਸਕਦੀ ਹੈ। ਇਹ ਇੱਕ ਬਹੁਤ ਵੱਡੀ ਸੱਟ ਹੋਏਗੀ ਪੰਜਾਬ ਦੇ ਉੱਪਰ। ਉਹਨਾਂ ਨੇ ਕਿਹਾ ਕਿ ਸੋਧ ਦਾ ਮਕਸਦ ਪੰਜਾਬ ਦਾ ਦੇ ਚੰਡੀਗੜ੍ਹ ਤੇ ਦਾਅਵੇ ਨੂੰ ਖਤਮ ਕਰਨਾ ਹੈ, ਇਹ ਨਹੀਂ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਜਿਹੜਾ ਤਜਵੀਜ਼ਸ਼ੁਦਾ ਬਿੱਲ ਜਿਹੜਾ ਕੇਂਦਰ ਸਰਕਾਰ ਇਸ ਸਰਦ ਰੁੱਤ ਇਜਲਾਸ 'ਚ ਲਿਆਉਣ ਜਾ ਰਹੀ ਹੈ, ਇਹ ਪੰਜਾਬ ਦੇ ਹੱਕਾਂ ਦੇ ਉੱਪਰ ਸਿੱਧਾ ਸਿੱਧਾ ਹਮਲਾ ਹੈਗਾ ਜੋ ਨਹੀਂ ਹੋਣਾ ਚਾਹੀਦਾ। ਤਾਂ ਸੁਖਬੀਰ ਸਿੰਘ ਬਾਦਲ ਨੇ ਕੇਂਦਰ ਸਰਕਾਰ ਨੂੰ ਸਿੱਧੇ ਤੌਰ ਦੇ ਉੱਪਰ ਅਪੀਲ ਕੀਤੀ ਹੈ ਕਿ ਤੁਸੀਂ ਇਹ ਨਾ ਕਰੋ, ਜਿਹੜਾ ਸੰਵਿਧਾਨ ਦੇ ਵਿੱਚ ਇੱਕ ਸੌ ਇਕੱਤੀਵੀਂ ਸੋਧ ਲਿਆ ਕੇ ਯੂਟੀ ਦੇ ਵਿੱਚ ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ ਹੁੰਦੇ ਨੇ ਉਹਦੇ ਵਿੱਚ ਸੂਬੇ ਦਾ ਪ੍ਰਬੰਧਕ ਪੂਰਾ ਜਿਹੜਾ ਹੈਗਾ ਪ੍ਰਬੰਧ ਉਹ ਖਤਮ ਕਰ ਦਿਓ, ਕਿਉਂਕਿ ਪੰਜਾਬ ਦੇ ਦਾ ਹੱਕ ਇਹਦੇ ਉੱਤੇ ਹੈਗਾ। ਚੰਡੀਗੜ੍ਹ ਦੇ ਵਿੱਚ ਜਿਹੜੀ ਰੇਸ਼ੀਓ ਲੱਗਦੀ ਹੈ ਸੱਠ ਚਾਲੀ ਦੀ, ਹਰਿਆਣਾ ਤੇ ਪੰਜਾਬ ਦੀ ਲੱਗਦੀ ਹੈਗੀ ਹੈ, ਤੇ ਉਹ ਖਤਮ ਹੋ ਜਾਏਗੀ ਤੇ ਪੰਜਾਬ ਬਿਲਕੁਲ ਇਹਦੇ ਪ੍ਰਬੰਧਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਰੋਲ ਦੇ ਵਿੱਚ ਸ਼ਾਮਲ ਨਹੀਂ ਰਹੇਗਾ ਜੇ ਇਹ ਇੱਕ ਸੌ ਇਕੱਤੀਵੀਂ ਸੋਧ ਜਿਹੜੀ ਹੈ ਇਹ ਲਾਗੂ ਕਰ ਦਿੱਤੀ ਗਈ।